ਤਾਂ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਸਾਡੇ ਪ੍ਰੋਟੈਸਟ ਨੂੰ ਜਾਰੀ ਰੱਖਣ ਦਿੱਤਾ ਜਾਵੇ ਔਰ ਅਸੀਂ ਤੇ ਕੋਈ ਅਰਾਜਕਤਾ ਨਹੀਂ ਫੈਲਾਵਾਂਗੇ, ਕੋਈ ਅਪਸ਼ਬਦ ਨਹੀਂ ਬੋਲਾਂਗੇ, ਸਿਰਫ ਅਸੀਂ ਆਪਣੇ ਹੱਕਾਂ ਦੇ ਲਈ ਜਾ ਰਹੇ ਹਾਂ।
ਨਹੀਂ, ਉਸ ਦਿਨ ਧਰਨੇ ਦੇ ਉੱਪਰ ਗਿਆਸਪੁਰੀਆ ਕਿਸ ਤਰ੍ਹਾਂ ਆ ਗਿਆ? ਬੋਲੋ ਮੈਡਮ, ਧਰਨੇ ਦੇ ਉੱਪਰ ਉਸ ਦਿਨ ਗਿਆਸਪੁਰੀਆ ਕਿੱਦਾਂ ਆ ਕੇ ਬਕਵਾਸ ਕਰ ਗਿਆ?
ਉਹ ਹਾਂ, ਉਹ ਕਿਵੇਂ ਆਇਆ ਸੀ?
ਉਹਦੀ ਕਿੱਦਾਂ ਬਕਵਾਸ ਕਰਨ ਦੀ ਜ਼ਰੂਰਤ ਪੈ ਗਈ?
ਆ ਜਾਓ ਸਾਰੇ, ਆਓ ਸਾਰੇ, ਆਓ, ਆਓ ਜੀ ਸਾਰੇ।
ਉਹਨੂੰ ਕਿਸੇ ਨੇ ਕਿਉਂ ਨਹੀਂ ਰੱਖਿਆ?
ਬੱਲੇ ਬਈ ਹੁਣ ਜਾਗੋ ਆਈਆਂ, ਸ਼ਾਵਾ ਬਈ ਹੁਣ ਜਾਗੋ।
ਨਹੀਂ, ਬੋਲੋ ਬੋਲੋ ਮੈਡਮ, ਇਹ ਖੁੱਲ ਕੇ ਬੋਲੋ, ਉਹ ਗਿਆਸਪੁਰੀਆ ਕਿੱਦਾਂ ਬਕਵਾਸ ਕਰ
ਇਹ ਪਰਮਿਸ਼ਨ ਹੈਗੀ ਮੈਡਮ, ਮੇਰੀ ਗੱਲ ਸੁਣੋ, ਪਰਮਿਸ਼ਨ ਹੈਗੀ?
ਤੁਸੀਂ ਸਾਡੇ ਉਧਰ ਤੁਹਾਡੇ ਜਾਣ ਦੀ ਪਰਮਿਸ਼ਨ ਐਮਐਲਏ ਨੂੰ ਨਹੀਂ ਸੀ।
ਪਰਮਿਸ਼ਨ ਤੋਂ ਮੈਂ ਨਹੀਂ ਜਾ ਸਕਦਾ। ਪਰਮਿਸ਼ਨ ਹੈਗੀ? ਆਈ ਸੇ ਪਰਮਿਸ਼ਨ ਹੈਗੀ?
ਨੋ, ਪਤਾ ਉਸਨੇ ਐਮਐਲਏ ਨੋ।
ਆਈ ਸੇ ਪਰਮਿਸ਼ਨ ਹੈਗੀ? ਇਹਨੂੰ ਫਿਰ you are under arrest.
ਓਕੇ, ਤੁਸੀਂ ਸਾਡੇ ਤੁਸੀਂ ਸਾਡੇ ਨਾਲ ਧੱਕਾ ਨਹੀਂ ਕਰ ਸਕਦੇ।
Arrest ਕਰ ਲਓ, ਅਰੈਸਟ ਕਰ ਲਓ, ਅਰੈਸਟ, ਚਲੋ ਅਰੈਸਟ ਕਰੋ, ਚਲੋ ਅਰੈਸਟ ਕਰੋ, ਚੱਲ ਫਿਰ ਅਰੈਸਟ ਕਰੋ, ਚਲੋ ਅਰੈਸਟ ਕਰੋ।
ਨਹੀਂ, ਤੁਸੀਂ ਅਰੈਸਟ ਕਰੋ, ਬਿਲਕੁਲ arrest, arrest me, I say arrest me. ਸਾਡਾ ਹੱਕ ਨਹੀਂ ਰੱਖਣ ਦਿੱਤਾ ਜਾ ਰਿਹਾ। ਅਸੀਂ ਪਿਆਰ ਦੇ ਨਾਲ, ਅਸੀਂ ਪਿਆਰ ਦੇ ਨਾਲ ਅਸੀਂ ਆਪਣੀ ਗੱਲ ਰੱਖ ਰਹੇ ਹਾਂ, ਲੇਕਿਨ ਪੁਲਿਸ ਪ੍ਰਸ਼ਾਸਨ ਨਹੀਂ ਚਾਹੁੰਦਾ ਕਿ ਅਸੀਂ ਆਪਣਾ ਹੱਕ ਰੱਖੀਏ ਔਰ ਅਸੀਂ ਪਿਆਰ ਨਾਲ ਜਾ ਰਹੇ ਹਾਂ, ਕੋਈ ਲੜਾਈ ਨਹੀਂ ਕਰ ਰਹੀ, ਬਿਲਕੁਲ ਅਸੀਂ ਆਪਣੇ ਸ਼ਹਿਰ ਲਈ ਲੜਨਾ ਹੈ।
ਗੰਦ ਪਾਇਆ ਭੈਣ ਹੈ।
ਨੋ, ਨੋ, ਨੋ। ਆਪਣੀ ਪੁਲਿਸ ਦੀ ਗੱਡੀ ਲੈ ਕੇ ਆਓ, ਸਿੱਟ ਵੀ ਲੈ ਕੇ ਜਾਓ, ਤਾਂ ਕਿ ਦੁਨੀਆ ਨੂੰ ਪਤਾ ਲੱਗੇ ਕਿ ਇੰਨੀ ਗੰਦੀ ਸਰਕਾਰ ਹੈ, ਇੰਨਾ ਧੱਕਾ ਹੋ ਰਿਹਾ ਹੈ। ਬਿਲਕੁਲ ਵੀ ਨਹੀਂ, ਬਿਲਕੁਲ ਨਹੀਂ, ਨੋ। ਸਾਰੇ ਮੇਰੇ ਨਾਲ ਨੇ, ਬਿਲਕੁਲ ਨਹੀਂ। ਨੈਵਰ।
ਨਾਲ ਦੇ ਖਿਲਾਫ ਬੋਲਦੇ ਆ, ਜਿਸ ਨੇ ਹਸਪੀਟਲ ਨੂੰ ਚੱਲਦੇ ਚੱਲਦੇ ਨੂੰ ਬੰਦ ਕਰਾਇਆ।
ਇਹਨਾਂ ਨੇ ਸਾਡਾ ਮੰਦਿਰ ਦਬਾ ਦਿੱਤਾ ਗੰਦੇ ਪਾਣੀ 'ਚ, ਸਾਡਾ ਗੁਰੂ ਘਰ ਇਹਨਾਂ ਨੇ ਰੈਜੇ ਪਿੰਡ ਦਾ ਡਬੋ ਕੇ ਰੱਖਤਾ। ਅਸੀਂ ਜਵਾਬ ਮੰਗ ਰਹੇ ਹਾਂ, ਜੇਕਰ ਸਾਨੂੰ ਨਹੀਂ ਜਾਣ ਦੇਣਾ ਬੱਬੂ ਪ੍ਰਧਾਨ ਨੂੰ, ਆਪਣੇ ਇਸ ਵਿਧਾਇਕ ਨੂੰ ਇੱਥੇ ਲੈ ਕੇ ਆਉਣ, ਸਾਡੀਆਂ ਗੱਲਾਂ ਦਾ ਜਵਾਬ ਦੇਣ। ਅਸੀਂ ਉਹਨਾਂ ਨੂੰ ਵੋਟਾਂ ਪਾਈਆਂ ਨੇ, ਉਹ ਜਵਾਬ ਦੇਣ।
S H O ਸਾਹਿਬ, ਸਿਰਫ ਇੱਕੋ ਇੱਕ ਸਵਾਲ ਹੈ ਕਿ ਇਹ ਜਿਹੜੀ ਪਬਲਿਕ ਜਾ ਰਹੀ ਹੈ, ਕਿਸੇ ਨਾਲ ਲੜਨ ਨਹੀਂ ਜਾ ਰਹੀ। ਨੰਬਰ ਦੋ, ਉਸ ਦਿਨ ਗਿਆਸਪੁਰੀਆ ਕਿਸ ਪਰਮਿਸ਼ਨ ਨਾਲ ਉਸ ਧਰਨੇ ਦੇ ਉੱਪਰ ਆਇਆ? ਜੇ ਉਹ ਧਰਨੇ ਦੇ ਅੰਦਰ ਆਇਆ ਸੀ ਤਾਂ ਉਹਨੂੰ ਸ਼ਾਂਤੀਪੂਰਵਕ ਗੱਲ ਕਰਨੀ ਚਾਹੀਦੀ ਸੀ। ਕੁੱਤੇ ਵਾਂਗੂ ਬਕਵਾਸਾਂ ਕਰਕੇ ਗਿਆ, ਕਿਸੇ ਨੇ ਕਿਉਂ ਨਹੀਂ ਰੋਕਿਆ ਉਸ ਨੂੰ? ਇੱਕ ਚੱਲਦੇ ਹੋਏ ਹਸਪੀਟਲ ਨੂੰ ਚੱਲਣ ਦੀ ਗੱਲ ਹੋਈ, ਐਸਡੀਐਮ ਸਾਹਿਬ ਲਿਖ ਕੇ ਗਈ ਔਰ ਇਹਨਾਂ ਨੇ ਦੂਸਰੇ ਦਿਨ ਉਸ ਨੂੰ ਚੱਕ ਕੇ ਬਾਹਰ ਮਾਰਿਆ।
Arrest me, yes.
Hello,
ਹਾਂਜੀ ਸਰ, ਕਰੋ ਅਰੈਸਟ, ਤੁਸੀਂ ਅਰੈਸਟ ਕਰੋ sir.
You are under arrest. ਲਓ ਜੀ, ਫੜੋ।
ਯੈਸ, ਲਓ ਲਓ, ਚਲੋ ਗੈਟ ਆਊਟ।
ਹੈਲੋ,
ਮੈਂ ਅਰੈਸਟ ਕਰਨੀ, ਦਿਖਾਉਣਾ ਕਿ ਮੈਂ ਅਰੈਸਟ ਕਰਨਾ ਹੈ।
ਉਹ ਕੋਈ ਗੱਲ ਨਹੀਂ, ਲੈ ਲੈ ਕੇ ਜਾਓ, ਲੈ ਕੇ ਆਓ, ਆਪਣੀ ਗੱਡੀ ਲੈ ਕੇ ਆਓ।
ਮੈਨੂੰ ਚੈਲੰਜ ਨਹੀਂ ਕਰਨਾ ਕਿਸੇ ਨੇ, ਮੈਂ ਕਰਦਾ ਅਰੈਸਟ। ਇਹ ਕੋਈ ਗੱਲ ਥੋੜੋ ਬਣਦੀ ਹੈ। ਮੈਂ ਤਾਂ ਕੁਝ ਮੈਂ ਤਾਂ ਕੁਝ ਕਹਿ ਵੀ ਨਹੀਂ ਰਿਹਾ।
ਚੋਰ ਨੂੰ ਫੇਰ ਬਚਾਇਆ ਜਾ ਰਿਹਾ ਸੀ। ਹਰ ਜਗ੍ਹਾ ਬੋਲਦੇ ਆ, ਅਸੀਂ ਉੱਥੇ ਵੀ ਸ਼ਾਂਤ ਰਹੇ ਹਾਂ ਅੱਜ ਤੱਕ।
ਮੈਂ ਤੁਹਾਡੇ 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 ਨਾਲ ਹਰੇਕ ਕੰਮ ਦੇ ਨਾਲ ਮੈਂ ਤੁਹਾਡੇ ਨਾਲ ਮੈਂ
ਨਹੀਂ, ਹੁਣ ਤਾਂ ਆਪਾਂ ਕੋਈ ਗਲਤ ਨਹੀਂ ਕਰ ਰਹੇ ਕਿਸੇ ਦੇ।
ਕਿਸੇ
ਡਾਂਗ ਛੋਟਾ ਹੈ ਕਹਿੰਦੇ ਹੱਥ 'ਚ। ਬੇਨਤੀ ਹੈ ਸਾਡੀ।
ਜਦ ਮੈਂ ਤੁਹਾਨੂੰ ਕਿਹਾ ਵੀ ਇੱਧਰਲੇ ਪਾਸੇ ਤੁਸੀਂ ਇੱਥੇ ਕਰ ਲਓ, ਜਿੱਥੇ ਮਰਜ਼ੀ ਕਰ ਲਓ, ਸਾਰਾ ਬਾਜ਼ਾਰ ਹੈ, ਬਾਜ਼ਾਰ 'ਚ ਕਰ ਲਓ।
ਨਹੀਂ ਇੱਧਰ ਵੈਸੇ ਕੋਈ ਨਹੀਂ, ਇੱਧਰ ਜਨਤਾ
ਉੱਥੇ ਘਰਾਂ ਦੇ ਵਿੱਚ ਜੇ ਤੁਹਾਡੇ ਲੋਕ ਬਗਲ ਪੈ ਗਏ, ਲੋਕ ਕੀ ਕਰੋਗੇ?
ਨਹੀਂ, ਕੋਈ ਨਹੀਂ ਪੈਂਦੇ, ਕੋਈ ਨਹੀਂ, ਕਿੱਦਾਂ ਪੈ ਜੂਗੀ ਕੋਈ ਨਹੀਂ ਸਰ।
ਕਮਾਲ ਦੀ ਗੱਲ ਹੈ।
ਕਹਿੰਦੇ ਨਹੀਂ, ਸਾਰੇ ਲੋਕ ਸਰ ਇਹ ਉਹਨਾਂ ਦੇ ਲਈ ਨਹੀਂ ਨਹੀਂ ਸਰ, ਵਿਰੋਧ ਨਹੀਂ, ਵਿਰੋਧੀ ਪਾਰਟੀ ਉਹਦੇ ਗਿਆਸਪੁਰੀਆ ਕਿੱਦਾਂ ਆਇਆ, ਉਸ ਉੱਪਰ ਕਿਉਂ ਨਹੀਂ ਪਰਚਾ ਹੋਇਆ?
ਤੁਸੀਂ ਜੇ ਕਿਸੇ, ਮੇਰੀ ਗੱਲ ਸੁਣੋ, ਤੁਸੀਂ ਵਿਰੋਧੀ ਪਾਰਟੀ ਦੇ ਜਾਓਗੇ, ਅਗਲਾ ਕੁਝ ਕਰੂਗੇ। ਇਹ ਤੁਸੀਂ ਯਾਰ ਜੋ ਜਿੱਥੇ ਕਰਨਾ ਕਰ ਲਓ।
ਨਹੀਂ, ਅਸੀਂ ਤੁਹਾਨੂੰ ਕਹਾਂਗੇ ਸਰ, ਅਸੀਂ ਤਾਂ ਤੁਹਾਨੂੰ ਕਹਿੰਦੇ
ਨਹੀਂ, ਗਿਆਸਪੁਰੀ ਨੂੰ ਅਸੀਂ ਸੱਦਾ ਦੇਣ ਗਏ ਸੀ?
ਤੁਸੀਂ ਮੈਨੂੰ ਮੈਨੂੰ
ਤੁਸੀਂ ਉਸ ਬੰਦੇ ਨੂੰ, ਹਾਂਜੀ,
ਪੁਲਿਸ ਸੱਦਾ ਦੇਣ ਗਈ ਸੀ ਗਿਆਸਪੁਰੀ
ਪੁਲਿਸ
ਤਾਂ ਅਸੀਂ ਨੂੰ ਜੀ
ਨੂੰ?
ਸੱਦਾ ਦੇਣ ਗਈ ਹੈ।
ਨਹੀਂ, ਪੁਲਿਸ ਫਿਰ ਅੱਜ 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 ਨਹੀਂ ਅੱਜ ਨਹੀਂ, ਅੱਜ ਤੁਸੀਂ, ਇੱਕ ਮਿੰਟ, ਅੱਜ ਤੁਸੀਂ ਸਾਨੂੰ ਸੱਦਾ ਦਿੱਤਾ
ਚੈਲੰਜ ਤੁਸੀਂ ਹਰੇਕ ਗੱਲ ਨੂੰ ਚੈਲੰਜ ਕਰਨਾ। ਉਹ ਯਾਰ, ਅਸੀਂ ਬਹਿਸ ਨਹੀਂ ਕਰਨੀ, ਬਹਿਸ ਨਹੀਂ ਕਰਨੀ। ਤੁਸੀਂ ਕਾਨੂੰਨੀ ਕਾਰਵਾਈ ਕਰੋ, ਅਸੀਂ ਬਹਿਸ ਨਹੀਂ ਕਰਨੀ।
ਤੁਸੀਂ ਆਪਣੀ
ਤੁਸੀਂ ਆਪਣੇ
ਅੱਜ ਨਹੀਂ
ਮਰਜ਼ੀ ਨਾਲ ਤੁਰੇ ਹੋ,
ਆਪ ਆਏ ਹੋ, ਤੁਹਾਡੀ ਅਸੀਂ
ਨਹੀਂ ਮਰਜ਼ੀ ਨਾਲ ਨਹੀਂ, ਅੱਜ ਤੁਸੀਂ
ਤੁਸੀਂ ਆਪਣੀ ਮਰਜ਼ੀ ਨਾਲ ਪ੍ਰੋਟੈਸਟ
ਸਪੋਰਟ ਕਰਦੇ ਹਾਂ।
ਜੇ ਉਦੋਂ ਗਿਆਸਪੁਰੀ ਨਹੀਂ, ਗਿਆਸਪੁਰੀਆ ਕਿਦਾਂ ਸਰ, ਗਿਆਸਪੁਰੀਆ
ਕਰਦੇ, ਆਗਿਆ ਲੈ ਲਓ, ਆਗਿਆ ਲੈ ਕੇ ਤੁਰਦੇ।
ਹਾਂ
ਉਦੋਂ ਕਿੱਦਾਂ ਬੋਲ ਗਿਆ, ਸਾਨੂੰ ਇਹ ਜਵਾਬ ਚਾਹੀਦਾ।
ਪ੍ਰੋਟੈਸਟ ਕਰਨਾ ਸੀ, ਆਗਿਆ ਲੈ ਕੇ ਤੁਰਦੇ।
ਕਿੱਥੇ ਕਿਹਦੀ ਅੱਗ ਲਈ ਹੈ ਉਦੋਂ ਗਿਆਸ ਨਹੀਂ, ਉਦੋਂ ਗਿਆਸਪੁਰੀਆ ਕਿਸ ਤਰੀਕੇ ਨਾਲ ਆਇਆ, ਸਾਨੂੰ ਦੱਸੋ ਕੀ ਉਹਦਾ ਆਉਣਾ ਬਣਦਾ ਸੀ?
ਹਾਂ, ਜੇ ਤੁਸੀਂ ਪ੍ਰੋਟੈਸਟ ਕਰਨੀ, ਕੋਈ ਅੱਗੇ ਹੈਗੀ ਉਹਨਾਂ ਕੋਲ? ਕੋਈ ਮੈਨੂੰ ਅਰੈਸਟ, ਦੇਖੋ, ਮੈਨੂੰ ਕਿਸੇ ਕਿਸਮ ਦਾ ਚੈਲੰਜ ਨਾ
ਸਾਡਾ ਇਹਦੇ ਨਾਲ ਕੋਈ
ਨਹੀਂ ਉਹਨਾਂ ਨਹੀਂ ਸਰ, ਇਹ ਜਵਾਬ ਤਾਂ ਦਿਓ, ਜਵਾਬ ਤਾਂ ਦਿਓ।
ਕਰੋ, ਤੁਸੀਂ ਆਪਣਾ ਜੋ ਮਰਜ਼ੀ ਕਰੀ ਜਾਓ।
ਇੱਕ ਤਰਫਾ ਗੱਲ ਕਿਉਂ ਬੋਲਦੇ ਹੋ ਤੁਸੀਂ?
ਕੋਰਟਾਂ ਖੜੀਆਂ ਨੇ, ਜਾਓ ਕੋਰਟਾਂ ਵਿੱਚ, ਕਿਉਂ ਅਧਿਕਾਰ ਤੁਰਿਆ ਬੋਲਿਆ ਸਾਡੇ ਖਿਲਾਫ ਨਾ, ਸਾਡੇ ਨਾਲ ਬਹਿਸ ਕਰੋ।
ਇੱਕ ਤ- ਕਿਉਂ ਫੇਰ ਉਹੀ ਗੱਲ, ਅਸੀਂ ਜਨਤਾ ਦੀ ਗੱਲ ਕਰਦੇ ਹਾਂ ਵੀ ਹਸ
ਸਾਡੇ ਨਾਲ ਨਾ ਬਹਿਸੋ ਯਾਰ, ਸਾਡੇ ਸਾਡੇ ਕੰਮ, ਸਾਡੀ ਸਾਡੀ ਡਿਊਟੀ 'ਚ ਵਿਘਨ ਨਾ
ਉਹ ਵੀ ਜਨਤਾ ਦਾ ਹੀ ਨੁਮਾਇੰਦਾ, ਉਹ ਕਿਹੜਾ ਬਾਹਰ ਦਾ, ਉਹ
ਕਿਹੜਾ
ਪਾਓ,
ਵੀ ਜਨਤਾ ਦਾ ਨੁਮਾਇੰਦਾ ਚੁਣਿਆ ਹੋਇਆ।
ਕਿਹੜਾ ਜੀ ਉਹ ਜੇ- ਨਹੀਂ ਨਹੀਂ, ਜੇ ਉਹ ਜੇ ਉਹ ਜਨਤਾ ਦਾ ਹੁੰਦਾ ਤਾਂ ਹਸਪੀਟਲ ਚੱਲਦਾ ਨਾ ਰੋਕਦਾ ਉਹ।
ਸਾਡੀ ਡਿਊਟੀ 'ਚ ਵਿਘਨ ਨਾ ਪਾਓ, ਇਹ ਸਾਡੀ ਡਿਊਟੀ 'ਚ ਵਿਘਨ ਹੈ, ਜੇ ਸਾਡੀ ਡਿਊਟੀ 'ਚ ਵਿਘਨ ਨਾ ਪਾਓ।
ਸਰ, ਇਹ ਦੋਰਾਹੇ ਸ਼ਹਿਰ ਦੀਆਂ, ਪੰਜਾਬ ਦੀਆਂ ਡਿਵੈਲਪਮੈਂਟ ਨੂੰ ਲੈ ਕੇ ਕੱਢੀ ਗਈ ਸੀ ਔਰ ਅਸੀਂ ਸ਼ਾਂਤੀਪੂਰਵਕ ਸਾਰੇ ਹੀ ਸ਼ਹਿਰ ਵਾਸੀ ਆ ਰਹੇ ਸੀ ਔਰ ਪ੍ਰਧਾਨ ਜੀ ਦੇ ਘਰ ਦੇ ਮੂਹਰੇ ਜਾਣਾ ਸੀ, ਕਿਉਂਕਿ ਪ੍ਰਧਾਨ ਜੀ ਚੁਣੇ ਹੋਏ ਨੁਮਾਇੰਦੇ ਨੇ, ਉਹ ਜਨਤਾ ਦੇ ਜਵਾਬਦੇਹ ਨੇ। ਲੇਕਿਨ ਪੁਲਿਸ ਪ੍ਰਸ਼ਾਸਨ ਨੇ ਸਾਨੂੰ ਜਾਣ ਦੀ ਕੋਈ ਇਜਾਜ਼ਤ ਨਹੀਂ ਦਿੱਤੀ। ਔਰ ਪਿਛਲੇ ਵਾਰ ਕੁਝ ਹਫ਼ਤੇ, ਇੱਕ ਇੱਕ ਹਫ਼ਤਾ ਪਹਿਲਾਂ ਵਿਧਾਇਕ ਜੀ ਨੇ ਸਾਨੂੰ ਤੇ ਸਾਡੇ ਧਰਨੇ ਵਿੱਚ ਆ ਕੇ ਅਰਾਜਕ ਅਰਾਜਕਤਾ ਫੈਲਾਈ ਔਰ ਅਪਸ਼ਬਦ ਬੋਲੇ, ਉਸ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ।
ਉਹਦੀ ਇੱਜ਼ਤ ਨਹੀਂ ਬਚਾ ਸਕੇ ਸੀ।
ਔਰ ਸਾਨੂੰ ਲਿਖਤੀ ਇਹਨਾਂ ਨੇ ਹਸਪਤਾਲ ਦਾ ਦੇ ਕੇ ਔਰ ਇਹਨਾਂ ਨੇ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ, ਕੋਈ ਇੰਪਲੀਮੇਸ਼ਨ ਨਹੀਂ ਕੀਤੀ। ਅੜੈਚੇ ਪਿੰਡ ਦੇ ਵਿੱਚ ਸਾਡਾ ਗੁਰਦੁਆਰਾ, ਸਾਡਾ ਛੇ ਮੰਦਰ ਪੂਰਾ ਗੰਦੇ ਪਾਣੀ ਨਾਲ ਟੋਬੇ ਦੇ ਵਿੱਚ ਭਰਿਆ ਹੋਇਆ ਏ, ਲੇਕਿਨ ਇਹਨਾਂ ਤੇ ਕੋਈ ਉਸ ਕੰਮ ਲਈ ਇਹਨਾਂ ਕੋਲ ਟਾਈਮ ਨਹੀਂ ਹੈਗਾ। ਲੇਕਿਨ ਸਾਡੇ ਅਸੀਂ ਆਪਣਾ ਹੱਕ ਰੱਖਣ ਦੇ ਲਈ ਇਹ ਸਾਨੂੰ ਅੱਜ ਰੋਕ ਰਹੇ ਨੇ।
ਮੈਮ, ਗੱਲ ਕਰਦੇ ਹਾਂ ਜਿਸ ਤਰ੍ਹਾਂ ਕਿ ਬੇਅੰਤ ਸਿੰਘ ਚੌਂਕ ਤੋਂ ਇਹ ਤੁਸੀਂ ਜਿਹੜੀ ਜਾਗੋ ਸ਼ੁਰੂ ਕੀਤੀ ਸੀ ਤੇ ਆਪਣਾ ਦੋਰਾਹਾ ਚੌਂਕੀ ਦੇ ਮੂਹਰੇ ਰੁਕੇ ਹੋ, ਕੀ ਕਾਰਨ ਹੈ ਰੁਕਣ ਦਾ ਜੀ?
ਜੀ, ਇਹ ਆਪਣੇ S H O ਸਰ ਆ ਕੇ ਕਹਿ ਰਹੇ ਸੀ ਕਿ ਅਸੀਂ ਤੁਹਾਨੂੰ ਅਰੈਸਟ ਕਰਾਂਗੇ ਅਗਰ ਤੁਸੀਂ ਪ੍ਰਧਾਨ ਜੀ ਦੇ ਅੱਗੇ, ਆਪਣੇ ਘਰ ਦੇ ਅੱਗੇ ਜਾ ਕੇ ਆਪਣੇ ਜੋ ਵੀ ਵਿਚਾਰ ਰੱਖੇ।
ਮੈਮ, ਗੱਲ ਕਰਦੇ ਹਾਂ ਜਿਸ ਤਰ੍ਹਾਂ ਮੌਕੇ ਤੇ S H O ਸਾਹਿਬ ਨੇ ਪਰਮਿਸ਼ਨ ਦੀ ਗੱਲ ਕੀਤੀ ਸੀ, ਕਿ ਤੁਹਾਡੇ ਕੋਲ ਕੋਈ ਪਰਮਿਸ਼ਨ ਹੈਗੀ ਸਰਕਾਰੀ ਜਿਹਦੇ ਵੱਲੋਂ ਤੁਸੀਂ?
ਮੈਨੂੰ ਦੱਸਿਆ ਜਾਵੇ, ਜਿਸ ਦਿਨ ਸਾਡੇ ਐਮਐਲਏ, ਸਾਡੇ ਵਿਧਾਇਕ ਨੇ, ਇਸ ਪੂਰੇ ਹਲਕੇ ਦੇ ਚੁਣੇ ਹੋਏ ਸਭ ਤੋਂ ਵੱਡੇ ਵਿਧਾਇਕ ਨੇ, ਤੇ ਉਹਨਾਂ ਨੂੰ ਕਿਹੜੀ ਪਰਮਿਸ਼ਨ ਸੀ ਉੱਥੇ ਔਰਤਾਂ ਨੂੰ ਆ ਕੇ ਗਲਤ ਬੋਲਦੇ, ਸਾਡੇ ਧਰਨੇ ਦੇ ਵਿੱਚ ਅਰਾਜਕਤਾ ਫੈਲਾਈ? ਕਿਹੜੀ ਇਹਨਾਂ ਨੇ ਉੱਥੇ ਕਾਰਵਾਈ ਕੀਤੀ ਹੈ?
ਮੈਡਮ, ਅੱਜ ਦੀ ਪਰਮਿਸ਼ਨ ਹੈਗੀ ਤੁਹਾਡੇ ਕੋਲ ਕੱਢਣ ਦੀ ਜੀ?
ਦੇਖੋ ਜੀ, ਇਹਨਾਂ ਨੇ ਇਨਫੋਰਮ ਕੀਤਾ ਹੋਇਆ ਸੀਗਾ ਔਰ ਇਹਨਾਂ ਨੂੰ ਪੂਰੀ ਉੱਪਰੋਂ ਇੰਟੀਮੇਸ਼ਨ ਆਈਆਂ ਹੋਈਆਂ ਸੀਗੀਆਂ, ਕਿਉਂਕਿ ਜਨਤਾ ਨੇ ਆਪਣੇ ਸਿਰਫ ਹੱਕ ਮੰਗਣੇ ਨੇ। ਕਿ ਅਸੀਂ ਨਾ ਮੰਗੀਏ? ਜੇ ਨਹੀਂ ਚਾਹੁੰਦੇ ਤਾਂ ਅਸੀਂ ਨਹੀਂ ਮੰਗਾਂਗੇ।
ਮੈਮ ਮੈਮ ਗੱਲ ਕਰਦੇ ਹਾਂ ਜਿਸ ਤਰ੍ਹਾਂ ਕਿ ਹੁਣ ਤੁਸੀਂ ਇੱਥੇ ਖੜੇ ਹੋ ਚੌਂਕੀ ਦੇ ਮੂਹਰੇ, ਹੁਣ ਇੱਥੇ ਕੀ ਕਾਰਵਾਈ ਚੱਲ ਰਹੀ ਹੈ ਤੁਹਾਡੇ ਨਾਲ?
ਇਸੇ ਤਰ੍ਹਾਂ ਪੈਸੇ ਖਾਣ। ਇਹ ਮੈਨੂੰ ਅਰੈਸਟ ਕਰਨ ਦੇ ਲਈ ਆਏ ਹੋਏ ਨੇ ਜੀ। ਸੋ ਮੈਂ ਇਹਨਾਂ ਨੂੰ ਕਹਿੰਦੀ ਹਾਂ ਕਿ ਤੁਸੀਂ ਕਰ ਸਕਦੇ ਹੋ। ਅਗਰ ਅਸੀਂ ਜਨਤਾ ਲਈ ਬੋਲਾਂਗੇ, ਜਨਤਾ ਲਈ ਅਸੀਂ ਬੋਲਣਾ ਬੋਲਾਂਗੇ, ਚਾਹੇ ਅਰੈਸਟ ਕਰ ਦੇਣ, ਚਾਹੇ ਫਾਂਸੀ ਤੇ ਲਾ ਦੇਣ, ਅਸੀਂ ਇਸੇ ਤਰ੍ਹਾਂ ਖੜਾਂਗੇ।
ਐਸਡੀਐਮ ਰਿਟਰਨ ਲੈ ਕੇ ਗਏ।